ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਮਹਾਂਪੁਰਸ਼ਾਂ ਵੱਲੋਂ ਹੁਕਮ ਹੋਇਆ, ਇੱਕ ਵਾਰ ਬਾਬਾ ਅਜੀਤ ਸਿੰਘ ਜੀ ਦੀ ਸਤਿਗੁਰਾਂ ਦੇ ਨਗਰ।
ਬਾਬਾ ਜੀ, ਉੱਥੋਂ ਬਣਾਇਆ ਮਾੜੀ ਜੀ।
ਖੜੇ ਜੰਗ ਨੂੰ ਅਜੀਤ ਸਿੰਘ ਸੂਰਮਾ ਹੋ ਦਾਦ ਹੋ, ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ, ਉਹ ਕਹਿੰਦੇ ਗਰਜ ਗਏ। ਉਹਦੀ ਤੇਗ ਰਣ ਤੱਤੇ ਵਿੱਚ ਸ਼ੂਕ ਦੀ ਲਾਉਂਦੀ, ਗਾਜੀਆਂ ਦੇ ਵੱਢ ਕੇ ਅੰਗਾਰ, ਤੀਰ ਖਿੱਚ ਖਿੱਚ ਜੋਸ਼ ਵਿੱਚ ਮਾਰਦਾ। ਤੇਗ ਚੱਲਦੀ ਅਜੀਤ ਸਿੰਘ ਦੀ ਵੇਖ ਕੇ ਸਾਰੇ ਜੱਗ ਵਿੱਚ ਮੱਚੀ ਹਾਹਾਕਾਰ। ਉਥੇ ਰਲ ਕੇ ਪਠਾਣਾ ਇਹਨੂੰ ਘੇਰਿਆ ਹੋ ਵੈਰੀ ਦਾ ਓਏ, ਉਥੇ ਰਲ ਕੇ ਪਠਾਣਾਂ ਦੀਆਂ ਉਹ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਅਜੀਤ ਸਿੰਘਾ ਤੇਰੀਆਂ। ਹਾਂ ਜੀ ਹਾਂ, ਮਾਰਾ ਤੁਰਿਆ ਜਾ।